ਸਾਡੇ ਨਾਲ ਇੱਕ ਪਿੰਡ ਦੇ ਸਰਪੰਚ ਨੇ ਜੀ, ਕਾਕਾ ਗਰੇਵਾਲ। ਗਰੇਵਾਲ ਸਾਹਿਬ, ਜਿਹੜਾ ਨਰੇਗਾ ਸਿਸਟਮ ਦਾ ਜਿਹੜਾ ਰੌਲਾ ਚੱਲ ਰਿਹਾ, ਕੀ ਕਾਕਾ ਗਰੇਵਾਲ ਜੀ, ਸਰਪੰਚ ਦੇ ਘਰ ਵਾਲੇ। ਗਰੇਵਾਲ ਸਾਹਿਬ, ਜਿਹੜਾ ਮਨਰੇਗਾ ਦਾ ਜਿਹੜਾ ਰੌਲਾ ਚੱਲ ਰਿਹਾ ਤੁਹਾਡੇ ਪਿੰਡ ਦੇ ਵਿੱਚ, ਕੀ ਰੌਲਾ ਇਹ ਤੇ ਕੀ ਕਹਿਣਾ ਚਾਹੋਗੇ ਇਸ ਬਾਰੇ? ਜਿਹੜਾ ਮਨਰੇਗਾ ਦਾ ਰੌਲਾ ਚੱਲ ਰਿਹਾ, ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਮਨਰੇਗਾ ਦਾ ਰੌਲਾ ਐ ਚੱਲ ਰਿਹਾ ਜੀ, ਸਾਡੇ ਨਾ ਪਾਣੀ ਦੀ ਸਮੱਸਿਆ ਬਹੁਤ ਵੱਡੀ ਆ, ਪਿਛਲੇ 15 ਸਾਲ ਤੋਂ ਹੀ ਆ। ਸਾਡੇ ਗਲੀਆਂ 'ਚ ਪਾਣੀ ਖੜਦਾ, ਗੰਦਾ ਪਾਣੀ, ਡਿੱਗਾਂ ਦਾ ਪਾਣੀ। ਜੇ ਅਸੀਂ ਟੋਭੇ ਡੂੰਘੇ ਕਰਾਂਗੇ, ਉਹਨਾਂ ਦੀ ਸਫਾਈ ਕਰਾਂਗੇ, ਤਾਂ ਹੀ ਸਾਡੇ ਪਾਣੀ ਦਾ ਮਸਲਾ ਹੱਲ ਹੋ ਸਕਦਾ। ਇਹ ਜੇ ਅਸੀਂ ਕੋਈ ਮਸ਼ੀਨਰੀ ਨਾਲ ਕੰਮ ਕਰਾਉਣਾ ਚਾਹੁੰਦੇ ਆ, ਅਸੀਂ ਕਿਰਾਇਆ ਡੀਸੀ ਸਾਹਿਬ ਨੇ ਭੇਜੀ, ਵੀਡੀਓ ਸਾਹਿਬ ਨੇ ਪੋਕਲੈਂਡ ਸਾਨੂੰ ਦਿੱਤੀ ਭੇਜੀ ਆ, ਇਹ ਜਾ ਕੇ ਪੋਕਲੈਂਡ ਦੇ ਮੂਹਰੇ ਪੈ ਗਏ।
ਠੀਕ ਹੈ ਜੀ।
ਇਹ ਕੀ ਕਰਦੇ ਨੇ, ਇੱਕ ਸੈਕਟਰੀ ਰਲਿਆ ਹੋਇਆ ਨਾਲ, ਇੱਕ ਮੇਟ ਰਲਿਆ ਹੋਇਆ ਨਾਲ, ਉੱਥੇ ਚੰਗੀਆਂ ਟਾਹਲੀਆਂ ਨੇ। ਇਹਨਾਂ ਨੇ 11,17,800 ਦਾ ਕੰਮ ਕਰਿਆ 7 ਮਹੀਨਿਆਂ 'ਚ। 7 ਮਹੀਨਿਆਂ 'ਚ ਇਹਨਾਂ ਸਿਰਫ 40 ਟਰਾਲੀਆਂ ਕੱਢੀਆਂ ਨੇ ਮਿੱਟੀ ਦੀਆਂ।
ਠੀਕ ਹੈ ਜੀ।
40 ਟਰਾਲੀਆਂ ਕੱਢ ਕੇ ਇਹ ਜਿਹੜਾ ਸੈਕਟਰੀ ਆ, ਉਹ ਕਹਿੰਦਾ ਤੁਸੀਂ ਮੌਜ ਨਾਲ ਪੈ ਜਾਓ, ਕੋਈ ਗੱਲ ਨਹੀਂ, ਮੈਂ ਹਾਜ਼ਰੀ ਲਾਉਣੀ ਤੁਹਾਡੀ, ਮੈਂ ਹਾਜ਼ਰੀ ਲਾਈ ਚੱਲੂ। ਇਹ ਕੋਈ ਘਪਲਾ ਇਹਦੇ ਵਿੱਚ ਹੈਗਾ, ਚਾਹੇ ਤਾਂ ਸੈਕਟਰੀ ਇਹਨਾਂ ਤੋਂ 100 100, 50 50 ਰੁਪਏ ਲੈਂਦਾ ਰੋਜ਼ ਦੇ ਦਿਹਾੜੀ 'ਚੋਂ, ਚਾਹੇ ਮੇਟ ਲੈਂਦੀ ਆ, ਕੋਈ ਨਾ ਕੋਈ ਗੱਲ ਹੈਗੀ ਆ। ਇਹ ਤਾਂ ਹੋਈ ਨਹੀਂ ਸਕਦਾ। ਜੇ ਆਪਾਂ ਕੀੜੀਆਂ ਨੂੰ ਵੀ ਲਾ ਦਈਏ, ਕੀੜੀਆਂ ਵੀ 150 ਟਰਾਲੀਆਂ ਲੈ ਜਾਣਗੀਆਂ ਯਾਰ ਹੌਲੀ ਹੌਲੀ ਚੱਕ ਕੇ 7 ਮਹੀਨੇ 'ਚ। ਹਾਂ, ਇਹਦਾ ਬੰਦੇ ਨੇ ਫਿਰ ਵੀ ਯਾਰ।
ਇਹ ਜਿਹੜਾ ਰੌਲਾ ਪਿਆ, ਇਹ ਕਦੋਂ ਦਾ ਪੈ ਰਿਹਾ ਤੇ ਇਹਦਾ ਹੱਲ ਕੀ ਹੋ ਸਕਦਾ ਹੈ?
ਇਹ ਰੌਲਾ ਤਾਂ ਪਿਛਲੇ 10 ਦਿਨਾਂ ਦੇ ਪਿਆ, ਜ਼ਿਆਦਾ ਨਹੀਂ ਪਿਆ ਰੌਲਾ ਇਸ ਗੱਲ ਦਾ। ਇਹਦਾ ਹੱਲ ਇਹੀ ਹੈ ਵੀ ਮਸ਼ੀਨਰੀ ਨਾਲ ਜਿਹੜਾ ਇਹ ਟੋਭੇ ਦੀ ਸਫਾਈ ਹੋ ਸਕਦੀ ਹੈ, ਮਸ਼ੀਨ ਤੋਂ ਬਿਨਾਂ ਹੋਰ ਕੋਈ ਹੱਲ ਨਹੀਂ ਹੈ। ਨਰੇਗਾ ਤੋਂ ਕੰਮ ਨਹੀਂ ਹੁੰਦਾਗਾ।
ਬਹਿ ਕੇ ਮਸਲੇ ਦਾ ਹੱਲ ਹੋਇਆ ਜਾਂ ਇਹਦੇ ਲਈ ਕੋਈ ਉੱਚ ਅਧਿਕਾਰੀਆਂ ਕੋਲ ਪਹੁੰਚੋਗੇ?
ਹਾਂਜੀ।
ਬਹਿ ਕੇ ਕੋਈ ਮਸਲੇ ਦਾ ਹੱਲ ਹੋਇਆ ਜਾਂ ਤੁਸੀਂ ਉੱਚ ਅਧਿਕਾਰੀਆਂ ਕੋਲ ਜਾ ਰਹੇ ਹੋ ਅੱਜ?
ਨਹੀਂ, ਅਸੀਂ ਉੱਚ ਅਧਿਕਾਰੀਆਂ ਕੋਲ ਜਾ ਰਹੇ ਹਾਂ, ਡੀਸੀ ਸਾਹਿਬ ਨਾਲ ਸਾਡੀ ਗੱਲ ਹੋਈ ਹੋਈ ਹੈ। ਹਾਂ।
ਠੀਕ ਹੈ ਜੀ।
ਇਹਦਾ 7 ਸਾਲ ਹੋ ਗਏ ਨਰੇਗਾ ਨੂੰ ਕੰਮ ਕਰਦਿਆਂ ਨੂੰ। 7 ਸਾਲ 'ਚ ਇਹਨਾਂ ਨੇ ਇੱਕ ਵੀ ਟੋਭਾ ਨਹੀਂ ਪੱਟਿਆ ਹੈਗਾ।
ਠੀਕ ਹੈ ਜੀ।
ਇੱਕ ਟੋਭਾ ਇਹ ਪੱਟਦੇ ਨੇ 7 ਸਾਲਾਂ ਦੇ ਵਿੱਚ।
ਇਹ ਜਿਹੜਾ ਪੋਕਲੈਨ ਦਾ ਕੰਮ ਹੈ, ਉਹ ਰੋਕਿਆ ਗਿਆ ਮਨਰੇਗਾ ਬਾਰੇ। ਉਹਨਾਂ ਦਾ ਕਹਿਣਾ ਵੀ ਸਾਡਾ ਇਹ ਅਧਿਕਾਰ ਹੈ ਵੀ ਜਿਹੜਾ ਮਨਰੇਗਾ ਦਾ ਕੰਮ ਹੈ, ਉਹ ਮਨਰੇਗਾ ਦੇ ਮਜ਼ਦੂਰ ਕਰਨਗੇ, ਵੀ ਇਹਨਾਂ ਦੀ ਤੁਸੀਂ ਤਾਦਾਦ ਵਧਾ ਦਿਓ, ਵੀ ਤਾਦਾਦ ਘਟਾਈ ਹੋਈ ਹੈ, ਵੀ ਤਾਦਾਦ ਦੇ ਹਿਸਾਬ ਨਾਲ।
ਤੁਸੀਂ ਸਾਰੇ ਪਿੰਡਾਂ ਦੇ ਵਿੱਚ ਸਾਡੇ ਬਰਨਾਲੇ ਜ਼ਿਲ੍ਹੇ 'ਚ ਗੌਰ ਕਰੋ, ਨਿਗਾਹ ਮਾਰ ਲਓ, ਅਸੀਂ 150 150 ਬੰਦਾ ਸਾਡਾ ਨਰੇਗਾ ਦਾ ਜਾਂਦਾ ਰਿਹਾ ਉੱਥੇ ਕੰਮ ਕਰਨ। 150 ਬੰਦਾ, ਕਿਸੇ ਪਿੰਡ ਸ਼ਾਇਦ ਨਾ ਗਿਆ ਹੋਵੇ। 150 ਬੰਦਾ ਵੀ ਹੱਥ ਨੂੰ ਇਹ ਇੱਕ ਟਰਾਲੀ ਮਿੱਟੀ ਦੀ ਕੱਢਦਾ ਸੀ 150 ਬੰਦਾ।
ਬਸ ਕੀ ਲੱਗਦਾ ਵੀ ਇਹਨਾਂ ਨੂੰ ਕੀ ਬਰਗਲਾਇਆ ਜਾ ਰਿਹਾ ਹੈ ਸਾਰੇ ਜਿਹੜੇ ਮਨਰੇਗਾ ਮਜ਼ਦੂਰ?
ਨਹੀਂ, ਇਹ ਜਿਹੜਾ ਸਾਡਾ ਨਰੇਗਾ ਦਾ ਸੈਕਟਰੀ ਆ ਤੇ ਜਾਂ ਮੇਟ ਆ, ਇਹ ਵਿੱਚੋਂ ਪੈਸੇ ਦਾ ਘਪਲਾ ਕਰ ਰਹੇ ਨੇ। ਐਸ਼ ਆਰਾਮ ਕਰਕੇ ਆਪਦਾ ਉਹਨਾਂ ਨੂੰ ਇਹ ਸ਼ਹਿ ਦੇ ਰਹੇ ਨੇ ਵੀ ਤੁਸੀਂ ਪਏ ਰਹੋ ਆਰਾਮ ਨਾਲ, ਕੋਈ ਕੰਮ ਨਾ ਕਰਿਓ। ਉਹਨਾਂ ਤੋਂ 100 200 ਰੁਪਈਆ, 20 ਰੁਪਈਏ ਇੱਕ ਦਿਹਾੜੀ ਮਗਰ ਸਾਰਿਆਂ ਤੋਂ ਲੈ ਰਹੇ ਨੇ।
ਵਿਕਰਮ ਤੁਸੀਂ ਐਂ ਕਰਿਓ, ਮੈਂ ਬੇਨਤੀ ਕਰਦਾ।
ਇੱਕ ਚੀਜ਼ ਹੋਰ ਆ, ਜਿਹੜਾ ਸਾਡਾ ਮੇਟ ਆ ਉਹ ਰੱਖਿਆ ਹੋਇਆ, ਉਹ 10-10 ਰੁਪਏ ਇਕੱਠੇ ਕਰਕੇ ਸਾਰੇ ਨਰੇਗਾ ਤੋਂ ਨਰੇਗਾ ਵਾਲੇ ਕੋਲੇ ਖੜੇ ਆ, ਦੱਸਣਗੇ। ਉਹ ਦਾਰੂ ਪੀਂਦਾ ਸਾਰੀ ਦਿਹਾੜੀ ਉੱਥੇ ਬੁੜੀਆਂ ਦੇ ਵਿੱਚ, ਦਾਰੂ ਪੀ ਕੇ ਬੁੜੀਆਂ ਨਾਲ ਉਹ ਛੇੜਖਾਨੀਆਂ ਵੀ ਸ਼ਾਇਦ ਕਰਦਾ, ਉੱਥੇ ਮੌਨ ਨਾਲ ਪਿਆ ਰਹਿੰਦਾ ਚੌੜਾ ਹੋ ਕੇ ਉਹ।
ਇੱਕ ਆਹ ਕਹਿ ਦੂੰ ਤੁਸੀਂ ਵੀ ਮੈਂ ਬੇਨਤੀ ਕਰਦਾ ਇਸ ਸਰਪੰਚ ਵੀ ਜਿਹੜੇ
ਲੇਕਿਨ ਸਾਨੂੰ ਪੰਚਾਇਤ ਨੂੰ ਸ਼ੱਕ ਆ, ਅਸੀਂ ਇਹਨਾਂ ਜਦੋਂ 6-7 ਮਹੀਨੇ ਹੋ ਗਏ ਵਿਚਰਦਿਆਂ ਨੂੰ, ਕਿ ਸਾਨੂੰ ਸ਼ੱਕ ਆ ਮੇਟ ਅਤੇ ਇੱਕ ਸੈਕਟਰੀ, ਇਹਨਾਂ ਦਾ ਇਹਨਾਂ ਵਿੱਚ ਪੈਸਿਆਂ ਦਾ ਘਪਲਾ ਕਰਿਆ ਹੋਇਆ। ਜਿਹੜਾ 11 ਲੱਖ ਰੁਪਈਆ, 11.25 ਲੱਖ ਰੁਪਈਆ ਆਇਆ, ਉਹ ਇਕੱਲੀ ਲੇਬਰ ਕੋਲ ਹੀ ਨਹੀਂ ਗਿਆ, ਉਹ ਸੈਕਟਰੀ ਕੋਲ ਵੀ ਗਿਆ ਤੇ ਮੇਟ ਕੋਲ ਵੀ ਗਿਆ, ਤਾਂ ਕਰਕੇ ਕੰਮ ਨਹੀਂ ਹੋ ਰਿਹਾ ਹੈਗਾ। ਨਹੀਂ ਇਹੋ ਜਿਹੀ ਕਿਹੜੀ ਗੱਲ ਆ ਵੀ ਪਤਾ 100-100 ਬੰਦਾ ਰੋਜ਼ ਲੱਗਿਆ ਹੋਵੇ, 100 ਦਿਨ 100 ਬੰਦਾ ਤਾਂ ਇੱਕ ਦਿਨ 'ਚ ਇੱਕ ਟਰਾਲੀ ਵੀ ਨਹੀਂ ਕੱਢਦੇ ਇਹ ਮਿੱਟੀ ਦੀ।
ਕੀ ਮੰਗ ਕਰਦੇ ਸਰਕਾਰ ਤੋਂ?
ਅਸੀਂ ਮੰਗ ਕਰਦੇ ਹਾਂ ਵੀ ਇਹਦੀ ਡੀਸੀ ਸਾਹਿਬ ਨੂੰ ਬੇਨਤੀ ਕਰਦੇ ਹਾਂ, ਐਮਐਲਏ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇਹਦੀ ਪੂਰਨ ਜਾਂਚ ਕਰੀ ਜਾਵੇ। ਜੇ ਇਹਨਾਂ ਨੂੰ ਕੰਮ ਦੇਣਾ ਨਰੇਗਾ ਨੂੰ ਤੇ ਇਹਨਾਂ ਨੂੰ ਕੰਮ ਰੋਜ਼ ਵੰਡ ਕੇ ਦਿੱਤਾ ਜਾਵੇ ਵੀ ਇੰਨਾ ਕੰਮ ਤੁਸੀਂ ਸ਼ਾਮ ਨੂੰ ਕਰਨਾ ਹੀ ਕਰਨਾ ਪਏ, ਫਿਰ ਤੁਹਾਨੂੰ ਦਿਹਾੜੀ ਮਿਲੂ।
ਤੇ ਇੱਕ ਆ ਜਿਹੜੇ ਟੋਭਿਆਂ ਦੇ ਬਾਰੇ ਜਾਣਕਾਰੀ ਦੱਸ ਦੀ ਵੀ ਜਿਹੜੇ ਟੋਭੇ ਵੀ ਭਰੇ ਪਏ ਨੇ ਵੀ ਇਹਨਾਂ ਦੀ ਨਿਕਾਸੀ। ਜਿਹੜੇ ਟੋਭੇ ਭਰੇ ਪਏ ਨੇ ਜੀ, ਇਹ ਕੀ ਕਾਰਨ ਹੈ, ਭਰੇ ਕਿਉਂ ਪਏ ਨੇ ਇਹ?
ਜੋ ਟੋਭੇ ਸਾਡਾ ਨਗਰ ਹੈਗਾ ਜੀ ਵੱਡਾ, ਸਾਡਾ ਨਗਰ 10,500 ਦੀ ਆਬਾਦੀ ਦਾ ਨਗਰ ਆ। ਸਾਡੇ ਪਾਣੀ ਦੀ ਨਿਕਾਸੀ ਸ਼ਬਦੇ ਵਾਲੇ ਪਾਸੇ ਨੂੰ ਆ ਸਾਰੀ, ਸਾਰੇ ਟੋਭੇ ਓਵਰਫਲੋ ਹੋਏ ਪਏ ਨੇ। ਅਸੀਂ ਇਹ ਚਾਹੁੰਦੇ ਸੀ ਵੀ ਦੋ ਟੋਭੇ ਹੋਰ ਡੂੰਘੇ ਕਰਕੇ ਇਹ ਟੋਭਿਆਂ ਦਾ ਪਾਣੀ ਉੱਥੇ ਅਸੀਂ ਗਾਹਾਂ ਲੈ ਜਾਈਏ, ਇੱਥੇ ਪਿੰਡ ਵਾਲੇ ਟੋਭੇ ਦੋ ਇੱਕ ਦੋ ਸਾਫ਼ ਕਰ ਦਈਏ, ਵੀ ਸਾਫ਼ ਕਰਨ ਨਾਲ ਚੱਲ ਕੁਛ ਸਮਾਂ ਨਿਕਲ ਜੇ। ਇੱਕ ਸਾਨੂੰ ਵੀਡੀਓ ਸਾਹਿਬ ਕਹਿੰਦੇ ਸੀ ਵੀ ਤੁਹਾਡੇ ਟ੍ਰੀਟਮੈਂਟ ਪਲਾਂਟ ਲਾ ਕੇ ਦੇਣਾ ਸੀ, ਵੀ ਉਹ ਲੱਗ ਜੇ ਇੱਕ ਟੋਭਾ ਸਾਫ਼ ਕਰਕੇ, ਉਹ ਕਹਿੰਦੇ ਸਾਨੂੰ ਖਾਲੀ ਕਰਕੇ ਤੇ ਸਾਫ਼ ਕਰਕੇ ਦੇ ਦਿਓ।
ਤੇ ਇੱਕ ਨਾ ਤੁਹਾਡੇ ਕੈਂਸਰ ਦੇ ਮਰੀਜ਼ਾਂ ਦੀ ਜਿਹੜੀ ਤਾਦਾਦ ਤੱਕ ਮੈਂ ਸੁਣਿਆ,
ਜਿਹੜੀ ਇਹ ਪਾਣੀ ਨਾਲ ਸਾਡੇ ਪਿੰਡ 'ਚ ਬਿਮਾਰੀ ਬਹੁਤ ਫੈਲਦੀ ਆ, ਸਾਡੇ ਲਗਭਗ 20-50 ਬੰਦੇ ਕੈਂਸਰ ਦੇ ਮਰੀਜ਼ ਹੋ ਗਏ। ਤੇ ਧਨੌਲੇ ਤੁਸੀਂ ਡਾਕਟਰਾਂ ਨੂੰ ਪੁੱਛ ਲਓ ਜਾਂ ਬਰਨਾਲੇ ਪੁੱਛ ਲਓ ਵੀ ਕਾਲੇ ਕਹਿੰਦੇ ਮਰੀਜ਼ ਸਭ ਤੋਂ ਵੱਧ ਜਾਂਦੇ ਨੇ ਬਰਨਾਲੇ ਧਨੌਲੇ ਦਵਾਈ ਲੈਣ। ਇਹ ਸਿਰਫ ਪਾਣੀ ਦਾ ਕਾਰਨ ਆ, ਦੂਸ਼ਿਤ ਪਾਣੀ ਦਾ ਕਾਰਨ ਆ, ਇਹਦੇ ਨਾਲ ਲੋਕਾਂ ਨੂੰ ਬਿਮਾਰੀਆਂ ਲੱਗਦੀਆਂ। ਇਸ ਕਰਕੇ ਅਸੀਂ ਡੀਸੀ ਸਾਹਿਬ ਨੂੰ ਬਾਰ-ਬਾਰ ਫੇਰ ਅਪੀਲ ਕਰਦੇ ਹਾਂ ਵੀ ਸਾਡੇ ਪਾਣੀ ਦਾ ਕੋਈ ਨਾ ਕੋਈ ਮਸਲਾ ਹੱਲ ਕਰਿਆ ਜਾਵੇ। ਇੱਕ ਹੋਰ ਬੇਨਤੀ ਹੈ ਜੀ, ਅਸੀਂ ਆਪਦਾ ਖਰਚ ਕਰਦੇ ਹਾਂ, ਪਾਣੀ ਕੱਢਦੇ ਹਾਂ, ਅਸੀਂ 7 ਵਾਰੀ ਟੋਭੇ ਖਾਲੀ ਕਰ ਚੁੱਕੇ ਗਾਹਾਂ ਵਾਲੇ ਜਿਹੜੇ ਮਾੜੇ ਮੋਟੇ ਸੀਗੇ, 3 ਫੁੱਟ ਪੱਟੇ ਹੋਏ ਨੇ ਉਹ। 7 ਵਾਰੀ 'ਚ ਅਸੀਂ 3.5 ਲੱਖ ਰੁਪਈਆ ਆਪਦੇ ਕੋਲੋਂ ਪੰਚਾਇਤ ਲਾਈ ਬੈਠੀ ਆ। ਇਹ 7 ਲੱਖ 3.5 ਲੱਖ ਰੁਪਈਆ 5 ਮਹੀਨੇ ਹੋ ਗਏ ਸਾਨੂੰ ਇਹ ਦਫ਼ਤਰ ਕੋਲ ਨਹੀਂ ਆਇਆ ਨਹੀਂ ਵਾਪਸ ਜੀ। ਅਸੀਂ ਆਪਦੇ ਕੋਲੋਂ ਇਹਨੇ ਕਿੰਨੇ ਕੁ ਲਾਈ ਜਾਈਏ ਹੁਣ? ਅਸੀਂ ਵੀਡੀਓ ਸਾਹਿਬ ਨੂੰ ਬੇਨਤੀ,
ਬਸ ਬਾਈ। ਹਾਂ, ਇੱਥੇ ਹੁਣ ਬੇਨਤੀ ਕਰਦੇ ਐਂਡ ਤੇ ਆ ਕੇ ਵੀ ਮੈਂ ਬੇਨਤੀ ਕਰਦਾ।
ਡੀਸੀ ਸਾਹਿਬ ਨੂੰ, ਐਮਐਲਏ ਸਾਹਿਬ ਨੂੰ, ਵੀਡੀਓ ਸਾਹਿਬ ਨੂੰ, ਸਾਰਿਆਂ ਨੂੰ ਬੇਨਤੀ ਕਰਦਾ, ਪੰਚਾਇਤ ਕਨੀਓ, ਨਗਰ ਕਨੀਓ, ਸਾਰੇ ਕਨੀਓ ਬੇਨਤੀ ਆ ਵੀ ਸਾਡੇ ਪਾਣੀ, ਪਿੰਡ ਦੇ ਪਾਣੀ ਦਾ ਹੱਲ ਕਰਿਆ ਜਾਵੇ ਜਲਦੀ ਤੋਂ ਜਲਦੀ। ਇੱਥੇ ਪਾਣੀ ਦਾ ਦੂਸ਼ਿਤ ਹੋਣ ਕਰਕੇ ਬਿਮਾਰੀਆਂ ਜ਼ਿਆਦਾ ਫੈਲਦੀਆਂ, ਬੱਚਿਆਂ ਦਾ, ਬਜ਼ੁਰਗਾਂ ਦਾ ਬਹੁਤ ਮੰਦਾ ਹਾਲ ਆ।
ਠੀਕ ਹੈ ਬਸ।
ਆ ਕੇ ਡੀਸੀ ਸਾਹਿਬ ਨੂੰ
ਤੁਸੀਂ ਪਿੰਡ
ਮੈਂ ਕਹਿੰਦਾ ਪਿੰਡ 'ਚ ਏਕਤਾ ਇਤਫਾਕ ਚਾਹੀਦਾ। ਉਹ ਵੀ ਸਾਡੇ ਭਰਾ ਨੇ, ਉਹਨਾਂ ਨੂੰ ਕੰਮ ਪਾਰਕਾਂ ਦਾ, ਗਲੀਆਂ ਦਾ, ਰਾਹਾਂ ਦਾ ਕੰਮ ਹੋਰ ਬਹੁਤ ਹੈਗਾ ਹਨਾ। ਬਾਕੀ ਉਹਨਾਂ ਨੂੰ ਵਹਿਮ ਪਾਇਆ ਗਿਆ ਵੀ ਇਹ ਨਰੇਗਾ ਦਾ ਪੈਸਾ ਲੱਗ ਰਿਹਾ ਹੈਗਾ। ਇਹ ਪੈਸਾ ਵੀਡੀਓ ਵੱਲੋਂ ਤੇ ਡੀਸੀ ਵੱਲੋਂ ਆ ਰਿਹਾ, ਮੇਰੇ ਸੁਣਨ ਦੇ ਵਿੱਚ ਇੱਥੇ ਤੱਕ ਆਇਆ, ਜਿਹੜਾ ਬਾਬੂਲਾਲ ਨੂੰ ਦੇਣਾ ਹੈ, ਪੰਚਾਇਤ ਫੰਡ ਜੋ ਦੇ ਰਹੇ ਨੇ, ਵੀ ਉਹ ਪਿੰਡ ਦਾ ਕੰਮ ਨਾ ਵਿਗਾੜਨ, ਕਿਉਂਕਿ ਸਾਰੇ ਇੱਥੇ ਹੀ ਰਹਿਣਾ ਹੈ। ਬਿਮਾਰੀ ਉਹਨਾਂ ਨੂੰ ਵੀ ਨਾਲ ਹੀ ਲੱਗਣੀ ਹੈ, ਦੁੱਖ ਉਹਨਾਂ ਨੂੰ ਵੀ ਜ਼ਿਆਦਾ ਹੈ, ਕਿਉਂਕਿ ਉਹਨਾਂ ਦੇ ਘਰ ਆਪਣਾ ਬਿਲਕੁਲ ਉੱਪਰ ਨੇ। ਇਹਦਾ ਮਸਲੇ ਦਾ ਹੱਲ ਅਫਸਰਸ਼ਾਹੀ ਆ ਕੇ ਜਾਂ ਆਪਸ ਵਿੱਚ ਮਿਲ ਬੈਠ ਕੇ ਇਹਦਾ ਹੱਲ ਵਧੀਆ ਹੋਣਾ ਚਾਹੀਦਾ ਹੈ। ਉਹ ਵੀ ਸਾਡੇ ਭਰਾ ਨੇ, ਸਾਡੇ ਤੋਂ ਕੋਈ ਦੂਰ ਨਹੀਂ ਹੈਗੇ ਉਹ। ਚਲੋ ਕਿਸੇ ਤਰ੍ਹਾਂ ਗਲਤ ਫਹਿਮੀ ਹੋ ਜਾਂਦੇ ਨੇ।
ਆ ਵਧੀਆ, ਤੁਸੀਂ ਬੋਲੋ ਜੀ ਹੁਣ ਆਹ।
ਬੇਨਤੀ ਕਰਦੇ ਹਾਂ ਅਫਸਰਾਂ ਨੂੰ ਵੀ ਜਿੰਨਾ ਪਾਣੀ ਆ ਸਾਰਾ ਸਾਡੇ ਦੁਬਾਰਾ ਤੇ ਛੱਡਤਾ। ਅਸੀਂ ਸਰਕਾਰ ਨੂੰ ਝੋਨਾ ਲਾ ਕੇ ਵੀ ਦਿਖਾਤਾ, ਮੀਂਹਾਂ 'ਚ ਅੱਜ ਆ ਜਾਣ, ਅੱਜ ਵੀ ਪਾਣੀ ਦਿਖਾ ਦਿੰਦੇ ਆ। ਜੇ ਇੱਕ ਮੀਂਹ ਪੈ ਗਿਆ ਸਾਡਾ ਕੀ ਹਾਲ ਹੈ? ਇਹ ਪਾਣੀ ਦਾ ਨਿਕਾਸ ਵਧੀਆ ਸਰਪੰਚ ਕਰ ਰਹੇ ਆ, ਅਸੀਂ ਇਹਦੇ ਮਗਰ ਹਾਂ। ਨਰੇਗਾ ਦਾ ਕੰਮ ਇਹ ਨਹੀਂ ਖੜਨ ਦੇਣਗੇ। ਸਾਡੀ ਬੇਨਤੀ ਆ ਅਫਸਰਾਂ ਨੂੰ ਵੀ।
ਇੱਕ ਟੋਬੇ।